ਲੇਕਿਨ ਸਭ ਤੋਂ ਵੱਡੀ ਮੈਂ ਜ਼ਰੂਰਤ ਹੈ ਜਿਹੜੀ ਉਹ ਇਹ ਸਮਝਦਾ ਹਾਂ ਕਿ ਉਹ ਲੋਕਾਂ 'ਚੋਂ ਨਫ਼ਰਤ ਨੂੰ ਖਤਮ ਕਰਨਾ ਹੈ, ਤੇ ਨਫ਼ਰਤ ਉਦੋਂ ਹੀ ਖਤਮ ਹੋ ਸਕਦੀ ਹੈ ਜਦ ਅਸੀਂ ਕੋਈ ਵੀ ਕੰਮ ਕਰਦੇ ਹੋਏ ਉਹਦੇ 'ਚ ਭੇਦ ਭਾਵ ਨਹੀਂ ਕਰਾਂਗੇ। ਤੇ ਅਸੀਂ ਜਦ ਵੀ ਕਦੀ ਗੁਰਦੁਆਰਾ ਸਾਹਿਬ ਜਾਂਦੇ ਹਾਂ ਜਾਂ ਕਦੀ ਰਾਮਨੌਮੀ ਦਾ ਕੋਈ ਪ੍ਰੋਗਰਾਮ ਹੋਵੇ ਉੱਥੇ ਜਾਣਾ ਹੁੰਦਾ ਜਾਂ ਕਦੀ ਕਿਸੇ ਮੰਦਰ ਸਭਾ 'ਚ ਜਾਂ ਚਰਚ ਜਦ ਕਦੀ ਜਾਣਾ ਵੀ ਹੋਇਆ, ਤੇ ਹਮੇਸ਼ਾ ਅਸੀਂ ਉਹ ਗੱਲ ਕੀਤੀ ਹੈ ਜਿਹੜੀ ਕਿ ਇਨਸਾਨੀਅਤ ਦੇ ਲਈ ਹੋਵੇ, ਭਾਈਚਾਰਕ ਸਾਂਝ ਦੀ ਹੋਵੇ, ਮੁਹੱਬਤ ਦੀ ਹੋਵੇ, ਲੋਕਾਂ ਨੂੰ ਜੋੜਨ ਦੀ ਹੋਵੇ, ਤੋੜਨ ਦੀ ਨਾ ਹੋਵੇ।
ਕਿਸਾਨ ਅੰਦੋਲਨ ਚੱਲ ਰਿਹਾ ਹੈ, ਅੱਜ ਪੰਜਾਹਵਾਂ ਦਿਨ ਤਾਂ ਭੁੱਖ ਹੜਤਾਲ ਦਾ ਹੋ ਗਿਆ। ਤੁਸੀਂ ਗਏ ਵੀ ਸੀਗੇ, ਡੱਲੇਵਾਲ ਹੋਣਾ ਨੂੰ ਮਿਲ ਕੇ ਵੀ ਆਏ ਸੀ। ਇੱਕ ਤਾਂ ਤੁਸੀਂ ਕਿਸਾਨ ਅੰਦੋਲਨ ਨੂੰ ਕਿਵੇਂ ਵੇਖਦੇ ਹੋ, ਤੇ ਜਦੋਂ ਤੁਸੀਂ ਗਏ ਸੀ ਉਦੋਂ ਤੁਸੀਂ ਕੀ ਦੇਖਿਆ, ਕੀ ਮਹਿਸੂਸ ਕੀਤਾ?
ਹੈਰਤ ਦੀ ਗੱਲ ਇਹ ਹੈ ਕਿ ਪਿਛਲੀ ਫਰਵਰੀ 'ਚ ਜਾਂ ਜਨਵਰੀ 'ਚ ਸ਼ਾਇਦ ਇਹ ਅੰਦੋਲਨ ਸ਼ੁਰੂ ਹੋਇਆ ਸੀ, ਹੁਣ ਇੱਕ ਸਾਲ ਤੋਂ ਉੱਤੇ ਹੋ ਗਿਆ, ਲੇਕਿਨ ਕੇਂਦਰ ਸਰਕਾਰ ਨੇ ਬਿਲਕੁਲ ਵੀ ਮਤਲਬ ਇੱਕ ਦਫਾ ਵੀ ਗੱਲਬਾਤ ਦੀ ਜਿਹੜੀ ਹੈ ਕੋਸ਼ਿਸ਼ ਨਹੀਂ ਕੀਤੀ। ਇਹ ਬਹੁਤ ਪੁਰਾਣੀ ਕਹਾਵਤ ਹੈ ਕਿ ਨੀਮ ਹਕੀਮ ਖਤਰਾ ਜਾਨ, ਨੀਮ ਮੁੱਲਾ ਖਤਰਾ ਈਮਾਨ, ਕਿ ਅਗਰ ਡਾਕਟਰ ਪੂਰਾ ਪੜ੍ਹਿਆ ਲਿਖਿਆ ਨਹੀਂ ਹੋਏਗਾ ਉਹ ਪਤਾ ਨਹੀਂ ਕਿਹੜੀ ਦਵਾਈ ਦੇ ਦੇਗਾ ਤੇ ਕਿਹੜਾ ਟੀਕਾ ਲਾ ਦੇਗਾ। ਤੇ ਇਸੇ ਤਰ੍ਹਾਂ ਧਰਮ ਦਾ ਵੀ ਆਗੂ ਅਗਰ ਪੂਰਾ ਪੜ੍ਹਿਆ ਲਿਖਿਆ ਨਹੀਂ ਹੋਏਗਾ, ਉਹਨੇ ਧਰਮ ਦਾ ਅਧਿਐਨ ਨਹੀਂ ਕੀਤਾ ਹੋਏਗਾ, ਫਿਰ ਉਹ ਹਮੇਸ਼ਾ ਇਹੀ ਕਹੇਗਾ ਕਿ ਧਰਮ ਖਤਰੇ ਦੇ। ਅਗਰ ਕੋਈ ਧਰਮ ਇਹ ਕਹਿੰਦਾ ਕਿ ਦੂਜੇ ਨੂੰ ਜੀਣ ਨਾ ਦਿਓ, ਦੂਜੇ ਨੂੰ ਹੱਸਣ ਨਾ ਦਿਓ, ਦੂਜੇ ਨੂੰ ਖੇਡਣ ਨਾ ਦਿਓ, ਦੂਜੇ ਨੂੰ ਮਿਲਣ ਨਾ ਦਿਓ, ਫਿਰ ਇਹਦਾ ਮਤਲਬ ਉਹਨੂੰ ਦੁਬਾਰਾ ਇੱਕ ਵਾਰੀ ਆਪਣੇ ਧਰਮ ਨੂੰ ਪੜ੍ਹਨ ਦੀ ਜ਼ਰੂਰਤ ਹੈ।
ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਉਸਮਾਨ ਲੁਧਿਆਣਵੀ, ਜਿਨ੍ਹਾਂ ਦਾ ਨਾਮ ਦੇਸ਼ ਦੇ ਸੌ ਪ੍ਰਭਾਵਸ਼ਾਲੀ ਮੁਸਲਮਾਨਾਂ ਦੀ ਲਿਸਟ ਦੇ ਵਿੱਚ ਆਇਆ ਹੈ, ਅੱਜ ਉਹ ਸਾਡੇ ਨਾਲ ਵਿਸ਼ੇਸ਼ ਤੌਰ ਦੇ ਉੱਤੇ ਮੌਜੂਦ ਨੇ। ਨਾਲ ਹੀ ਮੌਜੂਦ ਨੇ PunjabiBulletin ਦੇ ਐਡੀਟਰ ਇਮਰਾਨ ਖਾਨ। ਆਓ ਗੱਲਬਾਤ ਕਰਦੇ ਹਾਂ। ਸਰ, ਕਿਵੇਂ ਵੇਖਦੇ ਹੋ ਤੁਸੀਂ ਇਸ ਉਪਲਬਧੀ ਨੂੰ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਇਹ ਉਪਲਬਧੀ ਮੈਂ ਸਮਝਦਾ ਕਿ ਖੁਦਾ ਦੇ ਵੱਲੋਂ ਉਹਦਾ ਫਜ਼ਲ ਹੈ, ਉਹਦੀ ਮਿਹਰਬਾਨੀ, ਤੇ ਆਸ ਜਿਹੜੇ ਸਾਥ ਰਹਿਣ ਵਾਲੇ ਦੋਸਤ, ਮਿੱਤਰ, ਭਰਾ ਲੋਕ ਜਿਹੜੇ ਨੇ, ਜਿਹੜੇ ਕਿ ਪੰਜਾਬ 'ਚ ਅਤੇ ਪੂਰੀ ਦੁਨੀਆ 'ਚ ਵੱਸਦੇ ਨੇ, ਖਾਸ ਕਰ ਪੰਜਾਬੀ ਮਾਂ ਬੋਲੀ ਨੂੰ ਜਿਹੜੇ ਲੋਕ ਬੋਲਦੇ ਨੇ, ਉਹਨਾਂ ਦੀ ਮੁਹੱਬਤ ਹੈ ਤਾਂ ਇੱਦਾਂ ਹੋ ਸਕਿਆ।
ਜੀ। ਬਾਕੀ ਧਰਮਾਂ 'ਚ ਵੀ ਤੁਹਾਨੂੰ ਬਹੁਤ ਅਹਿਮੀਅਤ ਦਿੱਤੀ ਜਾਂਦੀ ਹੈ, ਕਈ ਪ੍ਰੋਗਰਾਮਾਂ ਦੇ ਵਿੱਚ ਤੁਹਾਨੂੰ ਵੇਖਿਆ ਜਾਂਦਾ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਇਹ ਸਮਝਦਾ ਹਾਂ ਕਿ ਕੋਈ ਵੀ ਵਿਅਕਤੀ ਜਿਹੜਾ ਕਿ ਆਪਣੇ ਧਰਮ ਦੇ ਵਿੱਚ ਪਰਪੱਕ ਹੋਵੇ, ਉਹਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਦੂਸਰੇ ਧਰਮਾਂ ਦਾ ਨਾ ਸਿਰਫ ਸਤਿਕਾਰ ਕਰੇ, ਬਲਕਿ ਜਦ ਕਦੀ ਦੂਸਰੇ ਧਰਮ ਦੇ ਲੋਕ ਮਿਲਣ ਤੇ ਉਹਨਾਂ ਨੂੰ ਉਹਨਾਂ ਦੇ ਧਰਮ ਦੇ ਮੁਤਾਬਕ ਹੀ ਉਹਨਾਂ ਦੇ ਨਾਲ ਗੱਲਬਾਤ ਕਰੇ। ਤੇ ਅਸੀਂ ਜਦ ਵੀ ਕਦੀ ਗੁਰਦੁਆਰਾ ਸਾਹਿਬ ਜਾਂਦੇ ਹਾਂ ਜਾਂ ਕਦੀ ਰਾਮਨੌਮੀ ਦਾ ਕੋਈ ਪ੍ਰੋਗਰਾਮ ਹੋਵੇ ਉੱਥੇ ਜਾਣਾ ਹੁੰਦਾ ਜਾਂ ਕਦੀ ਕਿਸੇ ਮੰਦਰ ਸਭਾ 'ਚ ਜਾਂ ਚਰਚ ਜਦ ਕਦੀ ਜਾਣਾ ਵੀ ਹੋਇਆ, ਅਤੇ ਹਮੇਸ਼ਾ ਅਸੀਂ ਉਹ ਗੱਲ ਕੀਤੀ ਹੈ ਜਿਹੜੀ ਕਿ ਇਨਸਾਨੀਅਤ ਦੇ ਲਈ ਹੋਵੇ, ਭਾਈਚਾਰਕ ਸਾਂਝ ਦੀ ਹੋਵੇ, ਮੁਹੱਬਤ ਦੀ ਹੋਵੇ, ਲੋਕਾਂ ਨੂੰ ਜੋੜਨ ਦੀ ਹੋਵੇ, ਤੋੜਨ ਦੀ ਨਾ ਹੋਵੇ। ਇਹੀ ਮੈਂ ਸਮਝਦਾ ਹਾਂ ਕਿ ਪੰਜਾਬ ਦੀ ਧਰਤੀ ਤੋਂ ਜਿਹੜਾ ਸੁਨੇਹਾ ਅੱਜ ਤੋਂ ਕਈ ਹਜ਼ਾਰ ਸਾਲਾਂ ਤੋਂ, ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਔਰ ਸ਼ੇਖ ਬਾਬਾ ਫਰੀਦੁੱਦੀਨ ਸ਼ਕਰਗੰਜ ਦੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਅਤੇ ਮੈਂ ਸਮਝਦਾ ਕਿ ਉਸ ਸੁਨੇਹੇ ਨੂੰ ਅੱਗੇ ਲਿਜਾਣ ਦੀ ਵਜ੍ਹਾ ਨਾਲ ਹੀ ਆਪਾਂ ਅੱਜ ਇਸ ਮੁਕਾਮ 'ਤੇ ਹਾਂ ਕਿ ਸਰਵ ਧਰਮਾਂ ਦੇ ਲੋਕ ਜਿਹੜੇ ਨੇ ਉਹ ਇੱਕ ਦੂਸਰੇ ਨਾਲ ਪਿਆਰ ਕਰਦੇ ਪਏ ਨੇ।
ਜੀ, ਤੁਹਾਡੇ ਦਾਦਾ ਜੀ ਨੇ ਇੱਕ ਸੰਸਥਾ ਦੀ ਸ਼ੁਰੂਆਤ ਕੀਤੀ, ਤੁਸੀਂ ਹੁਣ ਅੱਗੇ ਉਹਨਾਂ ਦੇ ਕਾਰਜ ਤੋਰੇ ਹੋਏ ਨੇ, ਤੁਹਾਡੇ ਫਾਦਰ ਸਾਹਿਬ ਵੀ ਇਸ ਜ਼ਿੰਮੇਵਾਰੀ ਨੂੰ ਨਿਭਾ ਚੁੱਕੇ ਨੇ। ਹੁਣ ਕਿਹੜੇ-ਕਿਹੜੇ ਪ੍ਰੋਜੈਕਟਾਂ ਦੇ ਉੱਤੇ ਹੋਰ ਕੰਮ ਕੀਤਾ ਜਾ ਰਿਹਾ?
ਅਸਲ 'ਚ ਜਿਹੜੀ ਸਾਡੀ ਸੰਸਥਾ ਹੈ ਮਜਲਿਸ ਅਹਿਰਾਰ ਇਸਲਾਮ, ਉਹਦੀ ਸ਼ੁਰੂਆਤ ਤਾਂ ਅੰਗਰੇਜ਼ ਨੂੰ ਭਾਰਤ 'ਚੋਂ ਕੱਢਣ ਦੇ ਲਈ ਕੀਤੀ ਗਈ ਸੀ। ਸੰਨ ਉੱਨੀ ਸੌ ਉਨੱਤੀ 'ਚ ਬਣਾਈ ਅਤੇ ਉਦੋਂ ਵੀ ਆਹੀਓ ਹਾਲਾਤ ਸੀ ਕਿ ਲੋਕ, ਅੰਗਰੇਜ਼ ਜਿਹੜਾ ਸੀ ਉਹ ਵੰਡ ਪਾ ਰਿਹਾ ਸੀ ਔਰ ਉਹ ਕਹਿੰਦਾ ਸੀ ਕਿ ਸਟੇਸ਼ਨਾਂ 'ਤੇ ਦੋ ਦੋ ਘੜੇ ਰੱਖੋ। ਇੱਕ ਘੜੇ ਦੇ ਉੱਤੇ ਲਿਖ ਦਿੱਤਾ ਗਿਆ ਹਿੰਦੂ ਪਾਣੀ, ਦੂਸਰੇ ਘੜੇ 'ਤੇ ਲਿਖਤਾ ਮੁਸਲਮਾਨ ਪਾਣੀ। ਔਰ ਫਿਰ ਜਦੋਂ ਟ੍ਰੇਨ ਆਉਂਦੀ ਸੀ, ਆਵਾਜ਼ ਲੱਗਦੀ ਸੀ ਵੀ ਹਿੰਦੂ ਪਾਣੀ ਪੀਓ, ਮੁਸਲਮਾਨ ਪਾਣੀ ਪੀਓ। ਅਤੇ ਮੇਰੇ ਦਾਦਾ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਨੇ ਨਾ ਸਿਰਫ ਉਹ ਘੜੇ ਭੰਨੇ ਸਾਰੇ ਸਟੇਸ਼ਨਾਂ 'ਤੇ, ਉਹਨਾਂ ਦੇ ਵਰਕਰਾਂ ਨੇ ਇੱਕ ਲੰਬੀ ਲੜਾਈ ਲੜੀ, ਉਹ 'ਚ ਸਜ਼ਾਵਾਂ ਵੀ ਹੋਈਆਂ, ਲੇਕਿਨ ਨਾਲ ਨਾਲ ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਅਗਰ ਆਪਾਂ ਇੱਕੋ ਹੀ ਪਾਣੀ ਪੀਵਾਂਗੇ ਤਾਂ ਹੀ ਦੇਸ਼ ਆਜ਼ਾਦ ਹੋਏਗਾ। ਅਸਲ ਮੂਲ ਉਹਦਾ ਇਹ ਸੀ ਕਿ ਅਸੀਂ ਦੇਸ਼ ਨੂੰ ਆਜ਼ਾਦ ਤਾਂ ਕਰਾਈਏ, ਨਾਲ ਜਿਹੜੇ ਅੰਗਰੇਜ਼ ਦੇ ਟੋਡੀ, ਜਿਹੜੇ ਲੋਕ ਅੰਗਰੇਜ਼ ਦੀ ਪੁਸ਼ਤ ਪਨਾਹੀ ਕਰਦੇ ਪਏ ਨੇ ਔਰ ਇਸੀ ਦੇਸ਼ ਦੇ ਵਿੱਚ ਰਹਿ ਰਹੇ ਨੇ, ਦੇਸ਼ ਦੇ ਗੱਦਾਰ ਨੇ, ਉਹਨਾਂ ਨੂੰ ਵੀ ਬੇਨਕਾਬ ਕੀਤਾ ਜਾਵੇ। ਅਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਜਦ ਪਾਕਿਸਤਾਨ ਦੀ ਵੰਡ ਦੀ ਗੱਲ ਹੋਈ ਤਾਂ ਉਦੋਂ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਨੇ ਪਾਕਿਸਤਾਨ ਬਣਾਉਣ ਦੀ ਵਿਰੋਧਤਾ ਕੀਤੀ ਔਰ ਉਹ ਕਿਹਾ ਸੀ ਕਿ ਵੀ ਇਹ ਵੀ ਅੰਗਰੇਜ਼ ਦੀ ਇੱਕ ਸਾਜ਼ਿਸ਼ ਹੈ ਤਾਂ ਕਿ ਅਸੀਂ ਸਦੀਆਂ ਤੱਕ ਆਪਸ ਦੇ ਵਿੱਚ ਹੀ ਲੜਦੇ ਰਹੀਏ। ਅਤੇ ਮੈਂ ਸਮਝਦਾ ਕਿ ਸੰਤਾਲੀ ਤੋਂ ਬਾਅਦ ਵੀ ਉਹਨਾਂ ਨੇ ਫਿਰ ਜਦ ਕਿ ਐਡਾ ਵੱਡਾ ਜ਼ਖਮ ਪੰਜਾਬੀਆਂ ਨੂੰ ਲੱਗਿਆ, ਜਿਸ 'ਚ ਪੰਜਾਬ ਦੇ ਮੁਸਲਮਾਨ ਅਤੇ ਸਿੱਖ ਔਰ ਹਿੰਦੂ ਭਰਾ, ਇਹਨਾਂ ਨੂੰ ਸਾਰਿਆਂ ਨੂੰ ਬਰਾਬਰ ਦੀ ਤਕਲੀਫ ਜਿਹੜੀ ਹੈ ਪਹੁੰਚੀ ਹੈ, ਲੇਕਿਨ ਉਹਦੇ ਬਾਵਜੂਦ ਉਹਨਾਂ ਨੇ ਸਭ ਤੋਂ ਵੱਡਾ ਇਹ ਕੰਮ ਕੀਤਾ ਕਿ ਫਿਰ ਬਸਾਓ ਕਮੇਟੀ ਇੱਕ ਬਣਾਈ। ਔਰ ਇਹ ਬੜੀ ਇਤਿਹਾਸਕ ਗੱਲ ਹੈ ਕਿ ਹਜ਼ਾਰਾਂ ਹਿੰਦੂ ਸਿੱਖਾਂ ਦੀਆਂ ਬੇਟੀਆਂ ਜਿਹੜੀਆਂ ਕਿ ਉੱਧਰਲੇ ਪਾਸੇ ਰਹਿ ਗਏ ਸੀ, ਉਹਨਾਂ ਨੂੰ ਇੱਥੇ ਲੈ ਕੇ ਆਏ। ਇੱਥੇ ਜਿਹੜੀ ਮੁਸਲਮਾਨਾਂ ਦੀਆਂ ਬੇਟੀਆਂ ਰਹਿ ਗਈਆਂ ਸੀ, ਉਹਨਾਂ ਨੂੰ ਉੱਧਰ ਭੇਜਿਆ। ਇੱਦਾਂ ਹੀ ਬੱਚੇ ਜਿਹੜੇ ਰਹਿ ਗਏ ਸੀ ਔਰ ਫਿਰ ਜਿਹੜੇ ਲੋਕ ਉੱਜੜ ਗਏ ਸੀ, ਉਹਨਾਂ ਨੂੰ ਦੁਬਾਰਾ ਵਸਾਉਣ ਦੇ ਲਈ ਲਗਾਤਾਰ ਵੀਹ ਪੱਚੀ ਸਾਲ ਤੱਕ, ਉੱਨੀ ਸੌ ਪੈਂਹਠ ਤੱਕ ਤਾਂ ਲਗਾਤਾਰ ਉਹਨਾਂ ਨੇ ਇਸ ਜ਼ਿਮਨ ਦੇ ਵਿੱਚ ਕੰਮ ਕੀਤਾ ਹੈ। ਉਹਦੇ ਬਾਅਦ ਵੀ ਹੁਣ ਵੀ ਸਾਡੀ ਜਿਹੜੀ ਸੰਸਥਾ ਹੈ, ਅਸੀਂ ਲਗਾਤਾਰ ਆਪਸੀ ਭਾਈਚਾਰਕ ਸਾਂਝ ਨੂੰ ਵਧਾਉਣ ਦੀ ਵੀ ਗੱਲ ਕਰਦੇ ਪਏ ਹਾਂ, ਮੈਡੀਕਲ ਲਾਈਨ ਦੇ ਵਿੱਚ ਵੀ ਕੰਮ ਕਰਦੇ ਪਏ ਹਾਂ, ਡਿਸਪੈਂਸਰੀਆਂ ਲਈ ਵੀ ਕੰਮ ਕਰ ਰਹੇ। ਲੇਕਿਨ ਸਭ ਤੋਂ ਵੱਡੀ ਮੈਂ ਜ਼ਰੂਰਤ ਹੈ ਜਿਹੜੀ ਉਹ ਇਹ ਸਮਝਦਾ ਹਾਂ ਕਿ ਉਹ ਲੋਕਾਂ 'ਚੋਂ ਨਫ਼ਰਤ ਨੂੰ ਖਤਮ ਕਰਨਾ ਹੈ, ਅਤੇ ਨਫ਼ਰਤ ਉਦੋਂ ਹੀ ਖਤਮ ਹੋ ਸਕਦੀ ਹੈ ਜਦ ਅਸੀਂ ਕੋਈ ਵੀ ਕੰਮ ਕਰਦੇ ਹੋਏ ਉਹਦੇ 'ਚ ਭੇਦਭਾਵ ਨਹੀਂ ਕਰਾਂਗੇ। ਅਗਰ ਤੁਸੀਂ ਭੇਦਭਾਵ ਕਰਦੇ ਹੋ ਧਰਮ ਨੂੰ ਆਧਾਰ ਬਣਾ ਕੇ, ਤਾਂ ਫਿਰ ਮੈਂ ਸਮਝਦਾ ਹਾਂ ਕਿ ਤੁਹਾਡੀ ਕੋਈ ਵੀ ਸੇਵਾ ਜਿਹੜੀ ਹੈ ਉਹ ਪੂਰੀ ਨਹੀਂ ਹੋ ਸਕਦੀ।
ਜੀ ਸਰ, ਤੁਸੀਂ ਕੀ ਪੁੱਛਣਾ ਚਾਹੋਗੇ?
ਹਾਂ ਸਰ, ਕਿਸਾਨ ਅੰਦੋਲਨ ਚੱਲ ਰਿਹਾ ਹੈ, ਅੱਜ ਪੰਜਾਹਵਾਂ ਦਿਨ ਤਾਂ ਭੁੱਖ ਹੜਤਾਲ ਦਾ ਹੋ ਗਿਆ, ਤੁਸੀਂ ਗਏ ਵੀ ਸੀਗੇ, ਡੱਲੇਵਾਲ ਹੁਣਾਂ ਨੂੰ ਮਿਲ ਕੇ ਵੀ ਆਏ ਸੀ। ਇੱਕ ਤਾਂ ਤੁਸੀਂ ਕਿਸਾਨ ਅੰਦੋਲਨ ਨੂੰ ਕਿਵੇਂ ਵੇਖਦੇ ਹੋ ਤੇ ਜਦੋਂ ਤੁਸੀਂ ਗਏ ਸੀ ਉਦੋਂ ਤੁਸੀਂ ਕੀ ਦੇਖਿਆ, ਕੀ ਮਹਿਸੂਸ ਕੀਤਾ, ਇਸ ਬਾਰੇ ਥੋੜ੍ਹਾ।
ਮੈਂ ਕਿਸਾਨ ਅੰਦੋਲਨ 'ਚ ਪਿਛਲੀ ਵਾਰ ਵੀ ਸ਼ਾਮਿਲ ਰਿਹਾ, ਉਦੋਂ ਵੱਡੇ ਸ਼ਾਹੀ ਇਮਾਮ ਸਾਹਿਬ ਜ਼ਿੰਦਾ ਸੀਗੇ ਅਤੇ ਸਾਨੂੰ ਉਹਨਾਂ ਨੇ ਉੱਥੇ ਵੀ ਆਪਣੇ ਸ਼ੰਭੂ ਜਿੱਥੇ ਲੱਗਾ ਸੀਗਾ ਮੋਰਚਾ ਦਿੱਲੀ ਦੀ ਬਰੂਹਾਂ 'ਤੇ, ਉੱਥੇ ਵੀ ਅਸੀਂ ਸ਼ਾਮਿਲ ਰਹੇ। ਅਤੇ ਇਸ ਵਾਰੀ ਫਿਰ ਸਾਨੂੰ ਲੱਗਿਆ ਕਿ ਕਿਸਾਨ ਅੰਦੋਲਨ ਦੀ ਹਿਮਾਇਤ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਹੈ। ਅਸੀਂ ਉੱਥੇ ਗਏ ਔਰ ਦੇਖਿਆ ਕਿ ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਭਾਈਚਾਰਾ, ਲੇਕਿਨ ਹੈਰਤ ਦੀ ਗੱਲ ਇਹ ਹੈ ਕਿ ਪਿਛਲੀ ਫਰਵਰੀ 'ਚ ਜਾਂ ਜਨਵਰੀ 'ਚ ਸ਼ਾਇਦ ਇਹ ਅੰਦੋਲਨ ਸ਼ੁਰੂ ਹੋਇਆ ਸੀ, ਹੁਣ ਇੱਕ ਸਾਲ ਤੋਂ ਉੱਤੇ ਹੋ ਗਿਆ, ਲੇਕਿਨ ਕੇਂਦਰ ਸਰਕਾਰ ਨੇ ਬਿਲਕੁਲ ਵੀ ਮਤਲਬ ਇੱਕ ਦਫਾ ਵੀ ਗੱਲਬਾਤ ਦੀ ਜਿਹੜੀ ਹੈ ਕੋਸ਼ਿਸ਼ ਨਹੀਂ ਕੀਤੀ। ਮੈਂ ਸਮਝਦਾ ਹਾਂ ਕਿ ਇਨਸਾਨੀਅਤ ਦੇ ਆਧਾਰ 'ਤੇ ਵੀ ਬਹੁਤ ਹੀ ਨੀਵੀਂ ਗੱਲ ਹੈ। ਆਪਾਂ ਇਨਸਾਨੀਅਤ ਦੇ ਆਧਾਰ 'ਤੇ ਵੀ ਆਪਾਂ ਨੂੰ ਗੱਲਬਾਤ ਜਿਹੜੀ ਹੈ ਉਹ ਜਾਰੀ ਰੱਖਣੀ ਚਾਹੀਦੀ, ਕਿਉਂਕਿ ਸੰਵਾਦ ਜਿਹੜਾ ਹੈ ਉਹ ਭਾਰਤ ਦੀ ਵਿਸ਼ੇਸ਼ਤਾ ਹੈ। ਅਗਰ ਤੁਸੀਂ ਪੰਜਾਬ ਨੂੰ ਹੀ ਦੇਖੋਗੇ, ਗੁਰੂ ਨਾਨਕ ਦੇਵ ਜੀ ਦੇ ਜਿੰਨੀਆਂ ਉਦਾਸੀਆਂ ਨੇ, ਜਿੰਨੇ ਸਫ਼ਰ ਨੇ, ਉਹ ਸੰਵਾਦ ਹੀ ਹੋਏ ਨੇ ਸਾਰਿਆਂ ਦੇ ਨਾਲ। ਅੱਛਾ, ਸੰਵਾਦ ਨਾਲ ਇਹ ਫਾਇਦਾ ਹੁੰਦਾ ਕਿ ਜੰਗ ਟਲ ਜਾਂਦੀ ਹੈ, ਹਾਲਾਤ ਅੱਛੇ ਹੋ ਜਾਂਦੇ ਹੈ, ਨਫ਼ਰਤ ਖਤਮ ਹੋ ਜਾਂਦੀ ਹੈ, ਮੁਹੱਬਤ ਆ ਜਾਂਦੀ ਹੈ। ਲੇਕਿਨ ਇਹਨਾਂ ਦੇ ਨਾਲ, ਕਿਸਾਨਾਂ ਨਾਲ ਸੰਵਾਦ ਵੀ ਨਾ ਹੋਣਾ ਤੇ ਮੈਂ ਸਮਝਦਾ ਦੁੱਖ ਦੀ ਗੱਲ ਹੈ। ਡੱਲੇਵਾਲ ਸਾਹਿਬ ਨੂੰ ਮੈਂ ਮਿਲਿਆ, ਉਹਨਾਂ ਦੀ ਹਾਲਤ ਬੜੀ ਨਾਜ਼ੁਕ ਸੀ। ਇਸ ਗੱਲ ਨੂੰ ਵੀ ਵੀਹ ਵੀਹ ਦਿਨ ਹੋ ਗਏ, ਅੱਜ ਤਾਂ ਮੇਰੇ ਖਿਆਲ ਉਹਨਾਂ ਦਾ ਪੰਜਾਹਵਾਂ ਦਿਨ ਹੈ ਜਾਂ ਇਕਵੰਜਵਾਂ ਦਿਨ ਹੈ ਉਹਨਾਂ ਦੀ ਭੁੱਖ ਹੜਤਾਲ ਦਾ। ਹਜੇ ਵੀ ਮੈਂ ਕੇਂਦਰ ਸਰਕਾਰ ਨੂੰ ਕਹਿੰਦਾ ਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਡੱਲੇਵਾਲ ਬੈਠਾ ਹੈ, ਤੁਸੀਂ ਉਹਨੂੰ ਪੰਜਾਬ ਦੀ ਮੰਗਾਂ ਨਾ ਸਮਝੋ, ਪੰਜਾਬੀਆਂ ਦੀਆਂ ਨਾ ਸਮਝੋ, ਉਹਨੂੰ ਇੱਕ ਸੂਬੇ ਨੂੰ ਜਾਂ ਸਿਆਸੀ ਤੌਰ 'ਤੇ ਕੁਛ ਬਣਾ ਕੇ ਨਾ ਦੇਖੋ। ਉਹ ਮਿੱਟੀ ਦੀ ਗੱਲ ਕਰਦਾ ਪਿਆ ਹੈ ਔਰ ਮਿੱਟੀ ਦੀਆਂ ਮੰਗਾਂ, ਔਰ ਤੁਸੀਂ ਉਹਨਾਂ ਮੰਗਾਂ ਨੂੰ ਪਿਛਲੀ ਵਾਰੀ ਮੰਨਿਆ। ਅਗਰ ਤੁਸੀਂ ਦੁਬਾਰਾ ਅਗਰ ਉਹਨਾਂ ਮੰਗਾਂ ਨੂੰ ਲਾਗੂ ਕਰ ਦੋਗੇ ਤਾਂ ਮੈਂ ਸਮਝਦਾ ਕਿ ਅੰਦੋਲਨ ਜਿਹੜਾ ਹੈ ਉਹ ਖਤਮ ਹੋ ਸਕਦਾ ਹੈ ਜੀ।
ਬਿਲਕੁਲ, ਪਿਛਲੇ ਅੱਠ ਦਸ ਸਾਲ ਦੀ ਜੇ ਅਸੀਂ ਗੱਲ ਕਰੀਏ ਤਾਂ ਅਸੀਂ ਦੇਖਦੇ ਹਾਂ ਕਿ ਧਰਮਾਂ ਨੂੰ ਲੈ ਕੇ ਜਿਹੜੀ ਦੇਸ਼ ਦੇ ਵਿੱਚ ਗੈਪ ਵੱਧ ਰਿਹਾ ਹੈ, ਉਹਦੇ 'ਚ ਤੁਹਾਡੇ ਵਰਗੇ ਜਿਹੜੇ ਸਕਾਲਰ ਨੇ ਉਹਨਾਂ ਦੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਪੋਲੀਟੀਕਲੀ ਗੈਪ ਵਧਾਇਆ ਜਾ ਰਿਹਾ ਉਹਨੂੰ ਘਟਾਇਆ ਜਾਏ। ਇਸ ਗੱਲ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਸਲ 'ਚ ਮੈਂ ਇਹ ਸਮਝਦਾ ਕਿ ਜਿਹੜੇ ਸਿਆਸਤਦਾਨ ਨੇ ਨਾ, ਉਹ ਧਰਮ ਨੂੰ ਸਿਆਸਤ ਦੇ ਲਈ ਇਸਤੇਮਾਲ ਕਰਨ ਲੱਗ ਪਏ। ਇਹ ਬਹੁਤ ਪੁਰਾਣੀ ਕਹਾਵਤ ਹੈ ਕਿ ਨੀਮ ਹਕੀਮ ਖਤਰਾ ਜਾਨ, ਨੀਮ ਮੁੱਲਾ ਖਤਰਾ ਈਮਾਨ, ਕਿ ਅਗਰ ਡਾਕਟਰ ਪੂਰਾ ਪੜ੍ਹਿਆ ਲਿਖਿਆ ਨਹੀਂ ਹੋਏਗਾ, ਉਹ ਪਤਾ ਨਹੀਂ ਕਿਹੜੀ ਦਵਾਈ ਦੇ ਦੇਗਾ ਅਤੇ ਕਿਹੜਾ ਟੀਕਾ ਲਾ ਦੇਗਾ। ਅਤੇ ਇਸੀ ਤਰ੍ਹਾਂ ਧਰਮ ਦਾ ਵੀ ਆਗੂ ਅਗਰ ਪੂਰਾ ਪੜ੍ਹਿਆ ਲਿਖਿਆ ਨਹੀਂ ਹੋਏਗਾ, ਉਹਨੇ ਧਰਮ ਦਾ ਅਧਿਐਨ ਨਹੀਂ ਕੀਤਾ ਹੋਏਗਾ, ਫਿਰ ਉਹ ਹਮੇਸ਼ਾ ਇਹੀ ਕਹੇਗਾ ਕਿ ਧਰਮ ਖਤਰੇ ਦੇ ਵਿੱਚ ਹੈ। ਅਤੇ ਅੱਜ ਮੈਂ ਸਮਝਦਾ ਕਿ ਐਸੇ ਲੋਕ ਧਰਮ ਦੀ ਅਗਵਾਈ ਕਰਦੇ ਪਏ ਨੇ ਕਿ ਉਹਨਾਂ 'ਚ ਬਹੁਤ ਸਾਰੇ ਲੋਕ ਜਿਹੜੇ ਨੇ, ਉਹਨਾਂ ਨੇ ਹਜੇ ਤੇ ਸਹੀ ਤਰ੍ਹਾਂ ਧਰਮ ਨੂੰ ਸਮਝਿਆ ਨਹੀਂ ਹੈ, ਕਿਉਂਕਿ ਧਰਮ ਉਹੀ ਹੈ ਜਿਹੜਾ ਇਹ ਕਵੇ ਕਿ ਜੀਓ ਅਤੇ ਜੀਣ ਦਿਓ। ਅਗਰ ਕੋਈ ਧਰਮ ਇਹ ਕਹਿੰਦਾ ਕਿ ਦੂਜੇ ਨੂੰ ਜੀਣ ਨਾ ਦਿਓ, ਦੂਜੇ ਨੂੰ ਹੱਸਣ ਨਾ ਦਿਓ, ਦੂਜੇ ਨੂੰ ਖੇਡਣ ਨਾ ਦਿਓ, ਦੂਜੇ ਨੂੰ ਮਿਲਣ ਨਾ ਦਿਓ, ਫਿਰ ਇਹਦਾ ਮਤਲਬ ਉਹਨੂੰ ਦੁਬਾਰਾ ਇੱਕ ਵਾਰੀ ਆਪਣੇ ਧਰਮ ਨੂੰ ਪੜ੍ਹਨ ਦੀ ਜ਼ਰੂਰਤ ਹੈ। ਮੈਂ ਸਮਝਦਾ ਸਾਰੇ ਭਾਰਤ ਦੇ ਵਿੱਚ ਹਰੇਕ ਧਰਮ 'ਚ ਬੜੇ ਅੱਛੇ ਲੋਕ ਨੇ। ਅਗਰ ਤੁਸੀਂ ਗਰਾਸ ਰੂਟ ਦੇ ਉੱਤੇ ਜਾਓਗੇ, ਅਗਰ ਤੁਸੀਂ ਨੈਸ਼ਨਲ ਮੀਡੀਆ ਨੂੰ ਦੇਖੋਗੇ, ਫਿਰ ਤਾਂ ਔਨਲਾਈਨ ਹਾਲਾਤ ਬਹੁਤ ਹੀ ਜ਼ਿਆਦਾ ਖਰਾਬ ਨੇ, ਔਰ ਅਗਰ ਤੁਸੀਂ ਆਫਲਾਈਨ ਦੇਖੋਗੇ ਤਾਂ ਹਾਲਾਤ ਇੰਨੇ ਖਰਾਬ ਨਹੀਂ ਹੈ ਜਿੰਨੇ ਆਪਾਂ ਸਮਝਦੇ ਹਾਂ। ਮੈਂ ਹੁਣੀ ਉੱਤਰ ਪ੍ਰਦੇਸ਼ ਵੀ ਹੋ ਕੇ ਆਇਆ।
ਅਗਰ ਤੁਸੀਂ ਟੀਵੀ ਦੇਖੋਗੇ, ਤੁਹਾਨੂੰ ਐਂ ਲੱਗਦਾ ਕਿ ਪਤਾ ਨਹੀਂ ਹਿੰਦੂ ਤੇ ਮੁਸਲਮਾਨਾਂ ਦੀ ਲੜਾਈ ਚੱਲ ਰਹੀ ਹੈ। ਅਗਰ ਉੱਥੇ ਜਾਓਗੇ, ਤੁਹਾਨੂੰ ਵਿਆਹਾਂ 'ਚ, ਸ਼ਾਦੀਆਂ 'ਚ, ਬਾਜ਼ਾਰਾਂ 'ਚ ਲੋਕੀ ਇੱਕੋ ਦੂਜੇ ਦੀ ਦੁਕਾਨਾਂ 'ਤੇ ਇਕੱਠੇ ਹੱਸਦੇ ਖੇਡਦੇ ਮਿਲਣਗੇ। ਤੇ ਇਸ ਲਈ ਮੈਂ ਕਹਿਣਾ ਚਾਹੁੰਦਾ, ਹਰ ਧਰਮ 'ਚ ਬਹੁਤ ਚੰਗੇ ਲੋਕ ਹੈ ਔਰ ਚੰਗੇ ਲੋਕਾਂ ਦੀ ਹੀ ਗਿਣਤੀ ਜ਼ਿਆਦਾ ਹੈ। ਕਿਤੇ ਨਾ ਕਿਤੇ ਆਪਾਂ ਸਭ ਨੂੰ ਚੰਗਿਆਈ ਦੇ ਲਈ ਬੋਲਣਾ ਚਾਹੀਦਾ, ਆਵਾਜ਼ ਚੱਕਣੀ ਚਾਹੀਦੀ ਹੈ।
ਇੱਕ ਪੰਜਾਬ ਤੋਂ ਇੱਕ ਵੱਖਰੀ ਹੀ ਤਸਵੀਰ ਜਾਂਦੀ ਹੈ ਨੈਸ਼ਨਲੀ, ਭਾਵੇਂ ਜੋ ਦਿਖਾਇਆ ਜਾਂਦਾ ਹੋਵੇ, ਜੋ ਦੇਖਿਆ ਜਾਂਦਾ ਹੋਵੇ। ਜਿੱਥੇ ਤੁਸੀਂ ਕੱਲ੍ਹ ਵੀ ਇੱਕ ਪ੍ਰੋਗਰਾਮ 'ਚ ਸੀਗੇ, ਜਿੱਥੇ ਸਿੱਖ ਭਾਈਚਾਰੇ ਨੇ ਜ਼ਮੀਨ ਦਿੱਤੀ ਮਸਜਿਦ ਬਣਾਉਣ ਲਈ, ਅਜਿਹੀਆਂ ਤਸਵੀਰਾਂ ਨੂੰ ਦੇਸ਼ ਨੂੰ ਕਿਵੇਂ ਵੇਖਣਾ ਚਾਹੀਦਾ?
ਮੈਂ ਸਮਝਦਾ ਪੂਰੇ ਭਾਰਤ ਦੇ ਲੋਕਾਂ ਦੇ ਲਈ ਪੰਜਾਬ ਇੱਕ ਮਿਸਾਲ ਹੈ ਜੀਤੀ ਜਾਗਦੀ। ਇੱਕ ਤਾਂ ਹੁੰਦਾ ਨਾ ਆਪਾਂ ਬਹੁਤ ਪੁਰਾਣੀਆਂ ਗੱਲਾਂ ਕਰਦੇ ਹਾਂ ਕਿ ਪੁਰਾਣੇ ਸਮੇਂ ਇਹ ਹੋਇਆ, ਇੱਦਾਂ ਹੋਇਆ। ਅੱਜ ਵੀ ਅਗਰ ਜੀਤੀ ਜਾਗਦੀਆਂ ਤਸਵੀਰਾਂ ਤੁਸੀਂ ਪਿਆਰ ਦੀਆਂ, ਮੁਹੱਬਤ ਦੀਆਂ ਦੇਖਣੀਆਂ, ਤੇ ਉਹਨੂੰ ਤੁਸੀਂ ਪੰਜਾਬ ਤੋਂ ਹੀ ਦੇਖ ਸਕਦੇ ਹੋ। ਪੰਜਾਬ ਜਿੱਥੇ ਕੋਈ ਮਸਜਿਦ ਬਣਦੀ ਹੈ ਤੇ ਹਿੰਦੂ, ਸਿੱਖ, ਮੁਸਲਮਾਨ ਇਕੱਠੇ ਹੋ ਕੇ ਬਣਾਉਂਦੇ ਨੇ। ਜਿੱਥੇ ਕੋਈ ਲੰਗਰ ਲੱਗਦਾ ਹੈ ਤੇ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਉਹਨੂੰ ਲਾਉਂਦੇ ਨੇ। ਜਿੱਥੇ ਕੋਈ ਤਿਉਹਾਰ, ਦੀਵਾਲੀ, ਦੁਸਹਿਰਾ, ਗੁਰਪੁਰਬ ਹੁੰਦਾ ਹੈ, ਤੇ ਤੁਹਾਨੂੰ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਉਹਦੀ ਸੇਵਾ ਕਰਦੇ ਹੋਏ ਨਜ਼ਰ ਆਉਂਦੇ ਨੇ। ਤੇ ਮੈਂ ਕਹਿੰਦਾ ਪੂਰੇ ਭਾਰਤ ਨੂੰ ਕਿ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਪੰਜਾਬੀਆਂ ਤੋਂ ਸਿੱਖਣ ਕਿ ਆਪਣੇ ਧਰਮ ਦੇ ਅਧੀਨ ਰਹਿੰਦੇ ਹੋਏ ਅਗਰ ਅਸੀਂ ਦੂਸਰੇ ਦੇ ਧਰਮ ਦੇ ਵਿੱਚ ਉਹਦੀ ਮਦਦ ਕਰਾਂਗੇ ਤੇ ਸਾਡੇ ਧਰਮ ਨੂੰ ਕੁਝ ਵਿਗੜਨ ਵਾਲਾ ਨਹੀਂ ਹੈ। ਇਸ ਲਈ ਪੰਜਾਬ ਜਿਹੜਾ ਪਹਿਲਾਂ ਵੀ ਸਿਖਾ ਰਿਹਾ ਸੀ ਮੁਹੱਬਤ ਦੀ ਗੱਲ, ਅੱਜ ਵੀ ਸਿਖਾ ਰਿਹਾ ਜੀ।
ਜੀ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਾਡੇ ਲਈ ਸਮਾਂ ਕੱਢਿਆ।